ਰਾਹੁਲ ਗਾਂਧੀ ਵੀ ਸ਼ਾਇਦ ਹੋ ਸਕਦਾ ਜੇ ਆਪਣਾ ਕੋਈ ਲਾ ਜਾਵੇ ਦਾ ਤੇ ਲੱਗ ਜਾਵੇ, ਸੌ ਰਨ ਲੱਗ ਜਾਵੇ, ਲੇਕਿਨ ਜਿਹੜੇ ਜਿੱਥੋਂ ਤੱਕ ਹਾਲਾਤ ਹੈ ਅਜੇ ਤੱਕ ਇਹ ਨਹੀਂ ਪੂਰੇ ਹੋਣ ਵਾਲੇ ਇਹਦੇ ਵੀ ਨਹੀਂ ਬਣਨ ਵਾਲੀ ਇਹਦੀ ਸਰਕਾਰ।
ਪਰ ਸਾਨੂੰ ਜਾਪਦਾ ਵੀ ਇਹਦੇ ਬਦਲੇ ਸਾਨੂੰ ਹੁਣ ਦਿੱਲੀ ਵਾਲਾ ਕੰਮ ਕਰਨਾ ਪਊਗਾ। ਚੀਕਾਂ ਕਢਾਵਾਂਗੇ ਸਰਕਾਰ ਦੀਆਂ, ਧਰਨਾ ਲਾਵਾਂਗੇ ਅਣ
ਫਿਰ ਹਰ ਇੱਕ ਪੱਲੇ ਥਾਂ ਤੇ ਸਟੇਟਾਂ ਦੇ ਵਿੱਚ ਉਹ ਸਾਡੇ ਉੱਪਰ ਆ ਗਈ ਆ। ਇਹਦੇ ਵਿੱਚ ਵੀ ਹੁਣ ਨਾ ਅਕਾਲੀਆਂ ਦਾ ਕੋਈ ਰੁਝਾਨ ਰਿਹਾ, ਨਾ ਇਹਨਾਂ ਦਾ ਬੀਜੇਪੀ ਦਾ ਰਿਹਾ, ਨਾ ਸਾਡੇ ਪੰਜਾਬ ਦੇ ਵਿੱਚ ਹੁਣ ਕਾਂਗਰਸ ਦਾ ਵਾ। ਤੇ ਇਹਦੇ ਵਿੱਚ ਵੀ ਆਮ ਪਾਰਟੀ ਜਿਹੜੀ ਆਮ ਪਾਰਟੀ ਜਿਹੜੀ ਆ ਉਹਦਾ ਵੀ ਅਰਕਾ ਬਿਲਕੁਲ ਡਾਊਨ ਹੋ।
ਲੋਕ ਇਸ ਚੀਜ਼ ਤੇ ਪਰੇਸ਼ਾਨ ਹੈ ਕਿ ਕਿਹੜੀ ਸਰਕਾਰ ਨੂੰ ਆਪਾਂ ਚੁਣੀਏ, ਲੇਕਿਨ ਕਿਸੇ ਤੋਂ ਵੀ ਆਸ ਨਹੀਂ ਲੱਗਦੀ। ਜੇ ਬੀਜੇਪੀ ਦੀ ਤੁਸੀਂ ਗੱਲ ਕੀਤੀ ਆ ਤਾਂ ਬੀਜੇਪੀ ਨੂੰ ਇੱਕ ਗੋਦੀ ਮੀਡੀਆ ਜਿਹੜੀ ਚੁੱਕੀ ਜਾ ਰਹੀ ਆ, ਗਰਾਊਂਡ ਲੈਵਲ ਤੇ ਕੰਮ ਉਹਨਾਂ ਦਾ ਬਿਲਕੁਲ ਨਹੀਂ ਕੋਈ ਦੇਖ ਰਿਹਾ।
ਚੌਵੀ ਦੇ ਚੁਣਾਵ ਜ਼ਰੂਰ ਨਜ਼ਦੀਕ ਹੈ ਤੇ ਸਾਰੀ ਪਾਰਟੀਆਂ ਦੁਆਰਾ ਇਸ ਦੀ ਕੋਸ਼ਿਸ਼ਾਂ ਦੇ ਵਿੱਚ ਲੱਗੀ ਹੈ, ਆਪਣੇ ਆਪਣੇ ਤਰੀਕੇ ਨਾਲ ਚੋਣ ਪ੍ਰਚਾਰ ਜ਼ਰੂਰ ਸ਼ੁਰੂ ਕਰ ਦਿੱਤਾ। ਹਾਲਾਂਕਿ ਇਸ ਦਾ ਹਲੇ ਅਨਾਉਂਸ ਨਹੀਂ ਹੋਇਆ, ਲੇਕਿਨ ਲੋਕ ਕੀ ਸੋਚਦੇ ਆ, ਕਿਸਾਨ ਕੀ ਸੋਚਦੇ ਇਸ ਬਾਰੇ, ਦੋ ਹਜ਼ਾਰ ਚੌਵੀ ਦੇ ਚੁਣਾਵਾਂ ਦੇ ਵਿੱਚ ਕਿਹੜਾ ਜਿਹੜਾ ਪ੍ਰਧਾਨ ਮੰਤਰੀ ਦਾ ਚਿਹਰਾ ਹੋ ਸਕਦਾ ਵੈ, ਕੌਣ ਬਣੇਗਾ, ਤੇ ਜਿਹੜੀ ਹੁਣ ਕੇਂਦਰ ਸਰਕਾਰ ਹੈ ਮੌਜੂਦਾ, ਉਹਨਾਂ ਨੇ ਕਿੰਨੇ ਵਾਅਦੇ ਲੋਕਾਂ ਨਾਲ ਪੂਰੇ ਕੀਤੇ ਹੈ। ਸੋ ਸਾਡੇ ਨਾਲ ਲੋਕ ਮੌਜੂਦ ਹੈ, ਉਹਨਾਂ ਦੇ ਵਿੱਚੋਂ ਕਿਸਾਨ ਵੀ ਸਾਡੇ ਨਾਲ ਮੌਜੂਦ ਹੈ, ਕਿਉਂਕਿ ਕਿਸਾਨਾਂ ਨਾਲ ਵੀ ਸਰਕਾਰਾਂ ਨੇ ਵਾਅਦੇ ਕੀਤੇ ਸੀ, ਕੀ ਉਹ ਵਾਅਦੇ ਪੂਰੇ ਕੀਤੇ ਗਏ ਹੈ ਜਾਂ ਨਹੀਂ, ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਇਹ ਕੀ ਲੱਗਦਾ ਕਿ ਦੋ ਹਜ਼ਾਰ ਚੌਵੀ ਦੇ ਚੁਣਾਵ ਹੈ, ਹੁਣ ਵੀ ਚਾਰ ਸਟੇਟਾਂ ਦੇ ਚੁਣਾਵ ਹੋਏ ਆ, ਉਹਦੇ ਵਿੱਚ ਤਿੰਨ ਤੇ ਬੀਜੇਪੀ ਪਹਿਲੇ ਨੰਬਰ ਤੇ ਆਈ ਹੈ। ਕੀ ਲੱਗਦਾ ਤੁਹਾਨੂੰ ਦੋ ਹਜ਼ਾਰ ਚੌਵੀ ਦੇ ਚੁਣਾਵਾਂ ਦੇ ਵਿੱਚ ਕਿਹਦਾ ਪੱਲੜਾ ਭਾਰੀ ਰਹੇਗਾ?
ਪੱਲੜੇ ਦਾ ਤਾਂ ਕੋਈ ਪਤਾ ਨਹੀਂ ਸਰ, ਕਿਹਦਾ ਭਾਰੀ ਰਹਿਣਾ ਕਿਹਦਾ ਨਹੀਂ ਰਹਿਣਾ, ਪਰ ਸਾਨੂੰ ਜਾਪਦਾ ਵੀ ਇਹਦੇ ਬਦਲੇ ਸਾਨੂੰ ਹੁਣ ਦਿੱਲੀ ਵਾਲਾ ਕੰਮ ਕਰਨਾ ਪਊਗਾ।
ਹੂੰ ਹੂੰ ਹੂੰ
ਚੀਕਾਂ ਕਢਾਵਾਂਗੇ ਸਰਕਾਰ ਦੀਆਂ, ਧਰਨਾ ਲਾਵਾਂਗੇ ਅਣਮਿੱਥੇ ਲਈ।
ਹੂੰ ਕੀ ਕੀ ਜਿਹੜੇ ਵਾਅਦੇ ਕੀਤੇ ਸੀ ਪੂਰੇ ਨਹੀਂ ਹੋਏ?
ਪੂਰੇ ਕਾਹਦੇ ਹੋਏ ਆ, ਉਦਾਂ ਘਸੀਟੀ ਦੀ ਫਿਰਨ ਡੇ ਆ, ਵਾਅਦੇ ਕੋਈ ਵੀ ਨਹੀਂ ਹੋਇਆ ਪੂਰਾ।
ਹੂੰ
ਉਹ ਉੱਥੇ ਵਿਸ਼ਵਾਸ ਹੀ ਦਵਾਇਆ ਸੀ ਇਹਨਾਂ, ਉਹ ਚੋਰ ਮੋਰੀਆਂ ਰਾਹੀਂ ਇਹ ਕਾਨੂੰਨ ਵੀ ਰੱਦ ਕਰਨ ਦਾ ਬਣਾਉਣ ਦੇ ਪ੍ਰੋਗਰਾਮ।
ਹੂੰ
ਕਿਸਾਨਾਂ ਮਜ਼ਦੂਰਾਂ ਦਾ ਤਾਂ ਮਸਲਾ ਹੱਲ ਹੋਇਆ ਹੀ ਨਹੀਂ ਕੋਈ।
ਭਾਜੀ, ਤੁਸੀਂ ਤੁਸੀਂ ਦੱਸੋ ਕੀ ਲੱਗਦਾ ਹੈ ਕਿ ਕੀ ਭੂਮਿਕਾ ਰਹੇਗੀ ਰਾਹੁਲ ਗਾਂਧੀ ਦੀ, ਕੀ ਭੂਮਿਕਾ ਰਹੇਗੀ ਜਿਹੜੀ ਭਾਰਤ ਯਾਤਰਾ ਸ਼ੁਰੂ ਕੀਤੀ ਸੀ, ਭਾਰਤ ਜੋੜੋ ਯਾਤਰਾ, ਉਹਦਾ ਕੀ ਫਾਇਦਾ?
ਸਾਨੂੰ ਕੋਈ ਵੀ ਬੈਨੀਫਿਟ ਨਹੀਂ ਮਿਲ ਸਕਦਾ, ਕਿਉਂਕਿ ਇਹਦੇ ਵਿੱਚ ਇਹ ਆ ਵੀ ਜਿੰਨੇ ਮੰਤਰੀ ਬਣੇ ਨੇ, ਅੱਧੇ ਮੰਤਰੀ ਤੇ ਇਹਨਾਂ ਦੇ ਰਲ ਕੇ ਜਾ ਕੇ ਬੀਜੇਪੀ 'ਚ ਰਲ ਕੇ, ਕੋਈ ਇੱਧਰ ਆ ਕੇ, ਕੋਈ ਇਸ ਪਾਸੇ ਚਲ ਗਿਆ, ਕੋਈ ਇਸ ਪਾਸੇ ਚਲ ਗਿਆ। ਜਦ ਤੱਕ ਇਹਨਾਂ ਦੀ ਇੱਕ ਜਮਾਤ ਨਹੀਂ ਬਣਦੀ ਆਪਣੀ, ਉਹਨਾਂ ਦਾ ਅਸੀਂ ਕਿੱਦਾਂ ਕਹਿ ਸਕਦੇ ਵੀ ਸਾਡਾ ਇਹਨਾਂ ਦਾ ਪਲੜਾ ਭਾਰਾ ਹੋ ਸਕਦਾ ਵਾ।
ਹੂੰ
ਹੁਣ ਬੀਜੇਪੀ ਵਾਲੇ ਫਿਰ ਹਰ ਇੱਕ ਪੱਲੇ ਥਾਂ ਤੇ ਸਟੇਟਾਂ ਦੇ ਵਿੱਚ ਉਹ ਸਾਡੇ ਉੱਪਰ ਆ ਗਈ ਆ।
ਹੂੰ
ਇਹਦੇ ਵਿੱਚ ਵੀ ਹੁਣ ਨਾ ਅਕਾਲੀਆਂ ਦਾ ਕੋਈ ਰੁਝਾਨ ਰਿਹਾ, ਨਾ ਇਹਨਾਂ ਦਾ ਬੀਜੇਪੀ ਦਾ ਰਿਹਾ, ਨਾ ਸਾਡੇ ਪੰਜਾਬ ਦੇ ਵਿੱਚ ਹੁਣ ਕਾਂਗਰਸ ਦਾ ਵਾ। ਤੇ ਇਹਦੇ ਵਿੱਚ ਵੀ ਆਮ ਪਾਰਟੀ ਜਿਹੜੀ ਆਮ ਪਾਰਟੀ ਜਿਹੜੀ ਆ ਉਹਦਾ ਵੀ ਅਰਕਾ ਬਿਲਕੁਲ ਡਾਊਨ ਹੋ ਜਾਣਾ। ਦੇਖੋ ਇਹ ਇਹਦੇ ਜੋ ਜੋ ਹਾਲਾਤ ਇਹਨੇ ਕਰ ਦਿੱਤੇ ਆ ਨਾ ਸਾਡੇ ਆਮ ਆਦਮੀ ਪਾਰਟੀ ਦਾ, ਇਹਦੇ ਖਿਚੜੀ ਕੇ ਸਰਕਾਰ ਬਣਨੀ ਜਿਹਦੀ ਬਣੀ ਅਰਕਾ।
ਹੂੰ
ਰਾਹੁਲ ਗਾਂਧੀ ਵੀ ਸ਼ਾਇਦ ਹੋ ਸਕਦਾ ਜੇ ਆਪਣਾ ਕੋਈ ਲਾ ਜਾਵੇ ਦਾ ਤੇ ਲੱਗ ਜਾਵੇ, ਸੌ ਰਨ ਲੱਗ ਜਾਵੇ, ਲੇਕਿਨ ਜਿਹੜੇ ਜਿੱਥੋਂ ਤੱਕ ਹਾਲਾਤ ਹੈ ਅਜੇ ਤੱਕ ਇਹ ਨਹੀਂ ਪੂਰੇ ਹੋਣ ਵਾਲੇ ਇਹਦੇ ਵੀ ਨਹੀਂ ਬਣਨ ਵਾਲੀ ਇਹਦੀ ਸਰਕਾਰ, ਕਿਸੇ ਦੀ ਵੀ ਅਜੇ ਮਤਲਬ ਕਿਸੇ ਨੂੰ ਬਹੁਮਤ ਮਿਲਣ ਵਾਲਾ ਨਹੀਂ ਹੈਗਾ ਅਜੇ ਤੱਕ।
ਤੇ ਜਿਹੜੀ ਸਰਕਾਰ ਨੇ ਐਮਐਸਪੀ ਦੀ ਗਰੰਟੀ ਦੀ ਗੱਲ ਕੀਤੀ ਸੀ ਤੁਹਾਡੇ ਨਾਲ?
ਐਮਐਸਪੀ ਦੀ ਗਰੰਟੀ ਜੋ ਇਹਨਾਂ ਕੀਤੀ ਹੈ, ਉਹਨਾਂ ਨੇ ਅਜੇ ਤੱਕ ਸਾਨੂੰ ਉਹ ਉਦੋਂ ਲਾਰਾ ਲਾ ਕੇ ਦੇ ਛੱਡਿਆ, ਲੇਕਿਨ ਉਹ ਜਿਹੜੀ ਲਿਖਤੀ ਰੂਪ ਦੇ ਵਿੱਚ ਦੇਣੀ ਸੀ ਉਹ ਸਾਨੂੰ ਅਜੇ ਤੱਕ ਨਹੀਂ ਮਿਲੀ। ਉਹਦੇ ਬਾਰੇ ਹੋ ਸਕਦਾ ਸਾਨੂੰ ਫੇਰ ਦਿੱਲੀ ਤੱਕ ਜਾਣਾ ਪਵੇ। ਜੋ ਸੰਯੁਕਤ ਮੋਰਚਾ ਸਾਡਾ ਆਪਣਾ ਡਿਆ ਵਾ ਕਾਲਾਂ ਕਰਨ ਜਾਂ ਆਪਣਾ ਮੀਟਿੰਗ ਕਰਨ ਡਿਆ, ਉਹਦੇ ਵਿੱਚ ਹੋ ਸਕਦਾ ਸਾਨੂੰ ਫੇਰ ਦਿੱਲੀ ਦੇ ਬਰੂਹਾਂ ਜਾ ਕੇ ਬਹਿਣਾ ਪਵੇ। ਤੇ ਅਜੇ ਤੱਕ ਸਾਨੂੰ ਉਹਦੇ ਵਿੱਚ ਕੋਈ ਬੈਨੀਫਿਟ ਨਹੀਂ ਸਾਨੂੰ ਮਿਲਿਆ, ਨਾ ਸਾਨੂੰ ਉਹਨਾਂ ਕੋਈ ਦਿੱਤਾ ਹੀ ਆ। ਜਿਹੜੇ ਆ ਵੇਖ ਲਓ ਤੁਸੀਂ ਹੁਣ ਕਣਕ ਜਿਹੜੀ ਅੱਗੇ ਨੂੰ ਕਿੰਨੇ ਦਾ ਚੁੱਕ ਦਿੱਤੀ ਆ, ਝੋਨਾ ਜਿਹੜਾ ਸਾਡਾ ਮੰਡੀਆਂ ਦੇ ਰੋਲਣ ਡਿਆ, ਪਹਿਲੋਂ ਉਹਨਾਂ ਬਾਅਦ 'ਚ ਮੰਡੀਆਂ ਬੰਦ ਕਰ ਦਿੱਤੀਆਂ ਨੇ। ਸਾਡੇ ਐਮਐਸਪੀ ਸਾਨੂੰ ਰਹਿਣ ਦਾ ਮਤਲਬ ਕੋਈ ਹੈ ਹੀ ਨਹੀਂ ਸਾਡਾ ਉਹਦਾ, ਤੇ ਉਹਦੇ ਇਸ ਵਾਸਤੇ ਸਾਨੂੰ ਉਹਦੇ 'ਚ ਹੀ ਹੋ ਸਕਦਾ ਸਾਨੂੰ ਦਿੱਲੀ ਦੇ ਬਰੂਹਾਂ ਗਾੜੀ ਫੇਰ ਜਾਣਾ ਪਵੇ। ਤੇ ਵੇਖੋ ਹੁਣ ਕੀ ਬਣਦਾ ਅੱਗੇ, ਅਸੀਂ ਕੀ ਕਹਿ ਸਕਦੇ ਉਹਨਾਂ ਦਾ।
ਚਾਰ ਸਟੇਟਾਂ ਦਾ ਰੁਝਾਨ ਜਿਹੜਾ ਆ ਉਹ ਉਸ ਨੂੰ ਕਿਵੇਂ ਦੇਖਦੇ ਹੋ?
ਚਾਰ ਸਟੇਟਾਂ ਦਾ ਰੁਝਾਨ ਜਿਹੜਾ ਵਾ, ਵੇਖੋ ਅੱਜ ਪਬਲਿਕ ਦਾ ਜਿਹੜਾ ਇਹਨਾਂ ਤੋਂ ਵਿਸ਼ਵਾਸ ਟੁੱਟ ਗਿਆ ਸਾਰੀਆਂ ਸਰਕਾਰਾਂ ਤੋਂ, ਕਿਉਂਕਿ ਆਮ ਪਾਰਟੀ ਨੂੰ ਵੀ ਲੋਕਾਂ ਨੇ ਇਹ ਨਹੀਂ ਵੇਖਿਆ ਕਿ ਕਿਹੜਾ ਮੰਤਰੀ, ਕਿਹੜਾ ਐਮਐਲਏ ਆ, ਕੌਣ ਆ, ਕੀ ਕਰਦਾ, ਇਹਦਾ ਕੀ ਕਾਰੋਬਾਰ ਆ, ਕੋਈ ਵੀ ਕਿਸੇ ਦੀ ਬੈਕਗਰਾਉਂਡ ਨਹੀਂ ਸੀ ਵੇਖੀ। ਲੋਕਾਂ ਨੇ ਬਦਲਾਅ ਨੂੰ ਵੋਟਾਂ ਪਾਈਆਂ ਸੀ, ਲੇਕਿਨ ਅੱਜ ਲੋਕ ਪਰੇਸ਼ਾਨ ਆ ਕਿ ਕੀ ਆਪਾਂ ਕਰ ਬੈਠੇ ਆ, ਲੇਕਿਨ ਜ਼ੀਰੋ ਲੈਵਲ ਤੇ ਜਿਹੜਾ ਵਾ ਗਰਾਊਂਡ ਲੈਵਲ ਤੇ ਕੰਮ ਕੋਈ ਵੀ ਨਹੀਂ ਹੋ ਰਿਹਾ। ਬਾਕੀ ਤੁਸੀਂ ਸਰਕਾਰਾਂ ਨੂੰ ਕਹਿ ਰਹੇ ਜੇ ਕਿ ਕਿਹੜੀ ਸਰਕਾਰ ਅਗਾੜੀ ਆਊਗੀ, ਲੇਕਿਨ ਅੱਜ ਸਾਰੇ ਲੋਕ ਇਸ ਚੀਜ਼ ਤੇ ਪਰੇਸ਼ਾਨ ਆ ਕਿ ਕਿਹੜੀ ਸਰਕਾਰ ਨੂੰ ਆਪਾਂ ਚੁਣੀਏ, ਲੇਕਿਨ ਕਿਸੇ ਤੋਂ ਵੀ ਆਸ ਨਹੀਂ ਲੱਗਦੀ। ਜੇ ਬੀਜੇਪੀ ਦੀ ਤੁਸੀਂ ਗੱਲ ਕੀਤੀ ਆ ਤਾਂ ਬੀਜੇਪੀ ਨੂੰ ਇੱਕ ਗੋਦੀ ਮੀਡੀਆ ਜਿਹੜੀ ਚੁੱਕੀ ਜਾ ਰਹੀ ਆ, ਗਰਾਊਂਡ ਲੈਵਲ ਤੇ ਕੰਮ ਉਹਨਾਂ ਦਾ ਬਿਲਕੁਲ ਨਹੀਂ ਕੋਈ ਦੇਖ ਰਿਹਾ, ਬਿਲਕੁਲ ਵੀ ਗਰਾਊਂਡ ਲੈਵਲ ਤੇ ਕੰਮ ਨਹੀਂ ਦੇਖ ਰਿਹਾ। ਲੇਕਿਨ ਇਹ ਤੇ ਮਤਲਬ ਪੰਜਾਬ ਦੇ ਵਿੱਚ ਤੇ ਨਹੀਂ ਇਹ ਖਿਆਲ ਹੈਗਾ ਕਿ ਬੀਜੇਪੀ ਜਾਂ ਆਮ ਪਾਰਟੀ ਜਿਹੜੀ ਆ ਉਹ ਅੱਗੇ ਆਉਣ ਵਾਲੀ ਨਹੀਂ ਇਹਨਾਂ ਦੇ। ਜੋ
ਜੇ ਪੰਜਾਬ ਜੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ 'ਚ ਤੁਸੀਂ ਕਾਂਗਰਸ ਹੈ, ਅਕਾਲੀ ਦਲ, ਹਲੇ ਬੀਜੇਪੀ ਦਾ ਗੱਠਜੋੜ ਨਹੀਂ ਹੋਇਆ, ਆਮ ਆਦਮੀ ਪਾਰਟੀ ਹੈ, ਕੀ ਦੇਖਦੇ ਹੋ ਕਿ ਤੇਰਾਂ ਸੀਟਾਂ ਦੇ ਵਿੱਚ ਕੌਣ ਕਿੰਨੀਆਂ ਸੀਟਾਂ ਲੈ ਕੇ ਜਾ ਸਕਦਾ?
ਨਹੀਂ, ਇਹ ਅਜੇ ਕਹਿਣਾ ਨਾ ਮੁਸ਼ਕਲ ਆ, ਕਿਉਂਕਿ ਇਹਦੇ ਬਾਰੇ ਕੋਈ ਵੀ ਅਜੇ ਗੱਲ ਕਹੀ ਨਹੀਂ ਜਾ ਸਕਦੀ, ਕਿਉਂਕਿ ਅਸੀਂ ਨਵੰਬਰ ਦੇ ਵਿੱਚ ਛੱਬੀ ਸਤਾਈ ਜਿਹੜੀ ਨਵੰਬਰ ਨੂੰ ਤੇ ਤਿੰਨ ਦਿਨ ਦਾ ਧਰਨਾ ਰਿਹਾ ਵਾ, ਬੱਤੀ ਜਥੇਬੰਦੀਆਂ ਨੇ ਧਰਨਾ ਲਾਇਆ ਸੀ ਜਿਹੜਾ, ਉਦੋਂ ਵੀ ਗਵਰਨਰ ਹਾਊਸ ਨੇ ਸਿਰਫ ਮੰਗ ਪੱਤਰ ਹੀ ਲਿਆ ਵਾ, ਉਹਨਾਂ ਵਿਸ਼ਵਾਸ ਨਹੀਂ ਕੋਈ ਵੀ ਦਵਾਇਆ। ਉਹਨਾਂ ਕਿਹਾ ਜੀ ਤੁਸੀਂ ਮੰਗ ਪੱਤਰ ਦੇ ਦਿਓ। ਬੱਤੀ ਜਥੇਬੰਦੀਆਂ ਦੇ ਤਿੰਨ ਦਿਨ ਦਿੱਲੀ ਨੂੰ ਚੰਡੀਗੜ੍ਹ ਨੂੰ ਵਖਤ ਪਾਉਣ ਦੇ ਬਾਵਜੂਦ ਵੀ ਉਹਨਾਂ ਕੋਈ ਠੋਸ ਸਬੂਤ ਨਹੀਂ ਦਿੱਤਾ। ਲੇਕਿਨ ਇਹ ਅਜੇ ਨਹੀਂ ਕਿਹਾ ਜਾ ਸਕਦਾ ਕਿ ਕਿਹਦਾ ਪੱਲੜਾ ਭਾਰੀ ਆ, ਲੇਕਿਨ ਇਹ ਦੋ ਪਾਰਟੀਆਂ ਜਿਹੜੀਆਂ ਵਾ, ਸੈਂਟਰ ਸਰਕਾਰ ਬੀਜੇਪੀ ਦੀ ਔਰ ਆਮ ਪਾਰਟੀ, ਇਹ ਤੇ ਬਿਲਕੁਲ ਜਿਹੜੀ ਜ਼ੀਰੋ ਨਹੀਂ, ਮੁਸ਼ਕਲ ਆ।
ਪੰਜਾਬ 'ਚ ਨਹੀਂ ਆਉਣਗੀਆਂ।
ਤੇ ਕਾਂਗਰਸ
ਉਹ ਵੇਖੋ ਜੇ ਕੁਛ ਕਰ ਗਏ ਤੇ ਕੋਈ ਕਿਸੇ ਨੂੰ ਦੱਸਤਾ ਉਹਨਾਂ ਨੇ ਕੋਈ ਚੰਗਾ ਕੋਈ ਲੈਣ ਦਾ ਚੀਜ਼ ਅਗਾੜੀ ਪਬਲਿਕ ਵਾਸਤੇ, ਤੇ ਫੈਸਲਾ ਤਾਂ ਪਬਲਿਕ ਨੇ ਹੀ ਕਰਨਾ ਵਾ, ਅਸੀਂ ਤਾਂ ਕਰ ਨਹੀਂ ਸਕਦੇ ਕਿਉਂਕਿ ਅਸੀਂ ਤਾਂ ਲੋਕਾਂ ਦੇ ਨਾਲ ਹੀ ਹਾਂ।
ਜਿਹੜੇ ਭਾਰਤ ਜੋੜੋ ਯਾਤਰਾ ਸ਼ੁਰੂਆਤ ਕੀਤੀ ਸੀ ਰਾਹੁਲ ਗਾਂਧੀ ਨੇ, ਕੀ ਲੱਗਦਾ ਕਿ ਉਸ ਚੀਜ਼ ਦਾ ਫਾਇਦਾ ਮਿਲੇਗਾ?
ਵੇਖੋ ਭਾਰਤ ਜੋੜੋ ਯਾਤਰਾ ਠੀਕ ਆ ਗੱਲ, ਪਰ ਜਦੋਂ ਕੰਮ ਕਰਨਗੇ, ਗਰਾਊਂਡ ਲੈਵਲ ਤੇ ਕੰਮ ਹੋਣਗੇ, ਉਦੋਂ ਲੋਕਾਂ ਨੇ ਉਸ ਚੀਜ਼ ਨੂੰ ਮੰਨਣਾ ਵਾ। ਉੱਦਾਂ ਯਾਤਰਾ ਜਿੰਨੀਆਂ ਮਰਜ਼ੀ ਕਰੀ ਜਾਣ, ਵਿਸ਼ਵਾਸ ਤੇ ਦਵਾ ਜਾਂਦੇ, ਲੇਕਿਨ ਬਾਅਦ ਚ ਨਹੀਂ ਕੋਈ ਕਰਦਾ। ਇਸ ਬਾਰੇ ਲੋਕ ਪਰੇਸ਼ਾਨ ਆ।
ਤੁਸੀਂ ਕੀ ਸੋਚਦੇ ਹੋ ਭਾਜੀ, ਹੁਣ ਚਾਰ ਰਾਜਿਆਂ ਦੇ ਵਿੱਚ ਜਿਹੜਾ ਸਟੇਟ ਦੇ ਵਿੱਚ ਬੀਜੇਪੀ ਆਈ ਹੈ, ਲੇਕਿਨ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦੀ ਤਿਆਰੀ ਵੀ ਸਾਰੀ ਪਾਰਟੀਆਂ ਕਰਦੀਆਂ ਪਈਆਂ। ਕੀ ਪੰਜਾਬ 'ਚ ਕੀ ਸੋਚਦੇ ਹੋ ਜਾਂ ਫਿਰ ਕੀ ਲੱਗਦਾ ਕਿ ਕੇਂਦਰ 'ਚ ਕੌਣ ਆਏਗਾ?
ਪੰਜ ਰਾਜਾਂ ਦੀਆਂ ਚੋਣਾਂ ਹੋਈਆਂ ਨੇ।
ਹੂੰ
ਮਿਜ਼ੋਰਮ ਦਾ ਜਿਹੜਾ ਨਤੀਜਾ ਉਹ ਕੱਲ੍ਹ ਆਇਆ, ਉਹਦੇ 'ਚ ਪਹਿਲੋਂ ਜਿਹੜੀ ਮਿਜ਼ੋ ਨੈਸ਼ਨਲ ਫਰੰਟ ਸੀ ਉਹ ਹਰ ਗਈ ਐਰਕਾਂ ਤੇ ਉੱਥੇ ਜ਼ੈਡ ਪੀ ਐਮ ਆਈ ਆ।
ਹੂੰ ਹੂੰ ਹੂੰ
ਇਹਨਾਂ ਪੰਜਾਂ ਰਾਜਾਂ ਦੇ ਵਿੱਚੋਂ ਤਿੰਨ ਰਾਜਾਂ ਬੀਜੇਪੀ ਨੇ ਸਾਫ਼ ਜਿੱਤ ਹਾਸਲ ਕਰ ਲਈ ਆ ਤੇ ਇੱਕ ਤੇਲੰਗਾਨਾ ਦੇ ਵਿੱਚ ਜਿਹੜਾ ਆ ਉਹ ਕਾਂਗਰਸ ਆਈ ਆ। ਜਿਸ ਤਰ੍ਹਾਂ ਹੁਣ ਤੁਸੀਂ ਸਵਾਲ ਇਹ ਪੁੱਛਿਆ ਵੀ ਉਹ ਰਾਹੁਲ ਗਾਂਧੀ ਦੀਆਂ ਯਾਤਰਾ ਦਾ ਕੋਈ ਫਰਕ ਪਿਆ?
ਹੂੰ
ਬਹੁਤ ਜ਼ਿਆਦਾ ਰਾਹੁਲ ਗਾਂਧੀ ਦੀਆਂ ਯਾਤਰਾ ਦਾ ਫਰਕ ਬਹੁਤ ਜ਼ਿਆਦਾ ਪਿਆ। ਲੋਕ ਸਭਾ ਦੇ ਵਿੱਚ ਕਾਂਗਰਸ ਦੀਆਂ ਜਿਹੜੀਆਂ ਵੋਟ ਪ੍ਰਤੀਸ਼ਤ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਹੋਈਆਂ ਸੀ ਉਹ ਘੱਟ ਸੀ, ਤੇ ਹੁਣ ਜਿਹੜਾ ਉਹਨਾਂ ਦਾ ਪ੍ਰਤੀਸ਼ਤ ਇਹਨਾਂ ਵਿਧਾਨ ਸਭਾ ਦੇ ਵਿੱਚ ਹੋਇਆ ਉਹ ਬਹੁਤ ਜ਼ਿਆਦਾ ਵੋਟਾਂ ਕਾਂਗਰਸ ਨੇ ਖੜੀਆਂ ਨੇ।
ਹੂੰ
ਆਪਾਂ ਹੁਣੇ ਤੋਂ ਹੀ ਇਸ ਚੀਜ਼ ਨੂੰ ਲੈ ਕੇ ਚੌਵੀ ਦੇ ਵਿੱਚ ਜੋੜ ਕੇ ਨਹੀਂ ਵੇਖ ਸਕਦੇ, ਕਿਉਂਕਿ ਹਲੀ ਇਹ ਇਕੱਲਾ ਇਕੱਲਾ ਜਿਹੜੇ ਆਪਸ ਵਿੱਚ ਇਹਨਾਂ ਨੇ ਫਾਈਟ ਕੀਤੀ ਆ।
ਹੂੰ
ਹੁਣ ਜਿਹੜਾ ਇੱਕ ਇੰਡੀਆ ਗੱਠਜੋੜ ਬਣਿਆ ਉਹਦੇ ਵਿੱਚ ਜਿਹੜਾ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਅਸੀਂ ਇਸ ਤਰੀਕੇ ਨਾਲ ਹਾਰਦੇ ਹਾਂ। ਜੇ ਉਹ ਇੰਡੀਆ ਗੱਠਜੋੜ ਬਣਿਆ ਤੇ ਮੋਦੀ ਨੂੰ ਲੋਕ ਨਹੀਂ ਚਾਹੁੰਦੇ ਕਈ, ਉਹਨਾਂ ਨੂੰ ਸਿਰਫ ਉਹ ਜ਼ਿਆਦਾ ਐਰਕਾਂ ਵੀ ਜਿਹੜਾ ਜਿਹੜਾ ਕਾਂਗਰਸ ਜਿਹੜੀ ਕੁਝ ਹਰੀ ਆ ਕਈਆਂ ਸਟੇਟਾਂ ਦੇ ਵਿੱਚ, ਉਹ ਆਪਣੀਆਂ ਗਲਤੀਆਂ ਨਾਲ ਹਰੀ ਆ। ਦੂਸਰਾ ਉਹ ਮੋਦੀ ਜਿਹੜਾ ਗੋਦੀ ਮੀਡੀਆ ਜਿਹਨੂੰ ਆਪਾਂ ਕਹਿੰਦੇ, ਉਹਨਾਂ ਦੇ ਸਾਰੇ ਚੈਨਲ ਹੀ ਉਹਨਾਂ ਦੀ ਗੱਲ ਕਰਦੇ ਆ। ਉਹ ਜਦੋਂ ਸਾਰੇ ਚੈਨਲ ਹੀ ਉਹਨਾਂ ਦੀ ਗੱਲ ਕਰਦੇ ਆ ਤੇ ਫਿਰ ਲੋਕਾਂ ਦੇ ਪ੍ਰਭਾਵ ਤੇ ਪੈਂਦਾ ਹੀ ਆ। ਬਾਕੀ ਲੋਕਾਂ ਵਾਸਤੇ ਲੋਕਾਂ ਵਾਸਤੇ ਜਿਹੜੀ ਬੀਜੇਪੀ ਦੀ ਸਰਕਾਰ ਆ ਉਹ ਉਨੀ ਚੰਗੀ ਸਾਬਤ ਨਹੀਂ ਹੋ ਰਹੀ। ਲੋਕਾਂ ਦੇ ਵਿੱਚ ਜਿਹੜਾ ਉਹ ਹੈ ਵੀ ਆ ਇਸ ਗੱਲ ਦਾ, ਪਰ ਫਿਰ ਵੀ ਉਹ ਆਪਣਾ ਕੋਈ ਇਹੋ ਜਿਹੀਆਂ ਚੀਜ਼ਾਂ ਲਾ ਕੇ ਜਿਸ ਤਰ੍ਹਾਂ ਐਰਕਾਂ ਜਿੱਤੇ ਨੇ ਉਹ ਕਰਕੇ ਉਹ ਇਸ ਕਰਕੇ ਜਿੱਤ ਜਾਂਦੇ। ਇੱਕ ਤਾਂ ਉਹਨਾਂ ਦਾ ਪ੍ਰਚਾਰ ਬੜਾ, ਉਹ ਤੇ ਘਰ ਘਰ ਤੁਰ ਪੈਂਦੇ ਆ, ਤੇ ਇਹ ਜਿਹੜੇ ਸਾਡੇ ਦੂਜੇ ਕਾਂਗਰਸੀ ਆ ਉਹਨਾਂ ਦੀ ਤੇ ਆਪਸ ਵਿੱਚ ਹੀ ਖਿੱਚੋਤਾਣ ਹੀ ਮਾਰਦੀ। ਜੇ ਰਾਜਸਥਾਨ ਦੇ ਵਿੱਚ ਵੀ ਆਪਸੀ ਖਿੱਚੋਤਾਣ ਨਾਲ, ਮੱਧ ਪ੍ਰਦੇਸ਼ ਦੇ ਵਿੱਚ ਵੀ ਆਪਸੀ ਖਿੱਚੋ ਖਿੱਚੋਤਾਣ ਨਾਲ ਸਾਰਾ ਕੁਝ ਆਇਆ।
ਹੂੰ
ਤੇ ਇਸ ਕਰਕੇ ਇਹਨੂੰ ਚੌਵੀ ਦੇ ਜਿਹੜੇ ਹੈਗੇ ਉਹਦੇ ਨਾਲ ਆਪਾਂ ਨਹੀਂ ਨਹੀਂ ਤੋਲਣਾ ਬਣਦਾ। ਚੌਵੀ ਦੇ ਵਿੱਚ ਹੋਰ ਕੋਈ ਚੀਜ਼ ਬਣੂਗੀ, ਹੋ ਸਕਦਾ ਉਦੋਂ ਕਾਂਗਰਸ ਹੀ ਆ ਜੇ, ਇਹ ਨਹੀਂ ਆਪਾਂ ਪੱਕਾ ਕਹਿ ਸਕਦੇ ਵੀ ਕਾਂਗਰਸ ਹੋ ਸਕਦਾ ਹੈ, ਕਿਉਂਕਿ ਇਹਦੇ ਵਿੱਚ ਜਿਸ ਤਰ੍ਹਾਂ ਮਮਤਾ ਬੈਨਰਜੀ ਆ, ਦੂਜੀਆਂ ਪਾਰਟੀਆਂ ਸਾਰੀਆਂ, ਉਹਨਾਂ ਦਾ ਬੜਾ ਰੋਲ ਜਿਹੜਾ ਹੋਣਾ। ਉਹਨਾਂ ਨੇ ਜਦੋਂ ਰਲ ਕੇ ਇਹ ਵੋਟਾਂ ਜਿਹੜੀਆਂ ਥੋੜ੍ਹੀ ਬਹੁਤੀ ਵੋਟ ਪ੍ਰਤੀਸ਼ਤ ਦਾ ਹੀ ਫਰਕ ਹੁੰਦਾ, ਉਹ ਜਦੋਂ ਸਾਰੀਆਂ ਰਲ ਗਈਆਂ ਤੇ ਉਹ ਨਿਕਲ ਜਾਣਾ। ਪਰ ਇਹ ਕਾਂਗਰਸ ਜਿਹੜੀ ਆ ਇਸ ਟਾਈਮ ਦੇ ਉੱਤੇ ਇਹ ਬੀਜੇਪੀ ਦਾ ਮੁਕਾਬਲਾ ਨਹੀਂ ਕਰ ਸਕਦੀ।
ਆਮ ਆਮ ਆਦਮੀ ਪਾਰਟੀ ਦਾ ਪ੍ਰਭਾਵ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਵੀ ਸਰਕਾਰ ਨੇ ਵਾਅਦੇ ਕੀਤੇ ਸੀ, ਕਿ ਉਸ ਦਾ ਫਾਇਦਾ ਮਿਲੇਗਾ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ 'ਚ?
ਆਮ ਆਦਮੀ ਪਾਰਟੀ ਨੂੰ ਇਹਨਾਂ ਵੋਟਾਂ ਦੇ ਵਿੱਚ ਨੋਟਾ ਨਾਲੋਂ ਵੀ ਅੱਧਾ ਪਰਸੈਂਟ ਵੋਟ ਮਿਲੀ ਆ,
ਹੂੰ
ਤੇ ਆਮ ਆਦਮੀ ਪਾਰਟੀ ਦਾ ਪ੍ਰਭਾਵ ਕਿੱਥੋਂ ਰਹਿ ਗਿਆ? ਜਿਹੜੇ ਭੱਜੇ ਫਿਰਦੇ, ਸਾਰਾ ਪੈਸਾ ਜਿੰਨਾ ਖਰਚ ਇੱਥੋਂ ਦਾ ਪੰਜਾਬ ਦਾ ਕੋਈ ਮੱਧ ਪ੍ਰਦੇਸ਼ ਕਰਤਾ, ਬਾਕੀ ਸੂਬਿਆਂ 'ਚ ਤੇ ਹਟ ਹੀ ਗਏ, ਇਹਨਾਂ ਨੂੰ ਦੀਦਾ ਮੱਧ ਪ੍ਰਦੇਸ਼ ਦੇ ਵਿੱਚ ਕੁਝ ਮਿਲ ਜਾਣਾ, ਲੱਭਾ ਉੱਥੋਂ ਵੀ ਕੱਖ ਨਹੀਂ।
ਤੇ ਪੰਜਾਬ ਦੇ ਲੋਕ ਵੀ ਹੁਣ ਪਤਾ ਹੀ ਆ ਆਮ ਆਦਮੀ ਪਾਰਟੀ ਬਾਰੇ ਕੀ ਸੋਚ ਰਹੇ ਆ। ਇਸ ਕਰਕੇ ਇਹ ਥੋੜ੍ਹਾ ਜਿਹਾ ਸਿੱਧੇ ਕੰਮ ਕਰਨ, ਇਹੋ ਜਿਹੀਆਂ ਸੜਕਾਂ ਹੀ ਬਣਾਉਣ ਜਿਸ ਤਰ੍ਹਾਂ ਆਪਾਂ ਗਏ ਆ, ਹੋਰ ਕੋਈ ਕੰਮ ਲੋਕ ਭਲਾਈ ਦੇ ਕਰਨ ਹੈਂ।
ਹੂੰ
ਤੇ ਇਸ ਕਰਕੇ ਹਲੀ ਆਮ ਆਦਮੀ ਪਾਰਟੀ ਦਾ ਕੋਈ ਪ੍ਰਭਾਵ ਨਹੀਂ। ਹੁਣ ਇਹ ਚਾਹੁੰਦੇ ਆ ਵੀ ਸਾਨੂੰ ਅੱਠ ਸੀਟਾਂ ਜਿਹੜੀਆਂ ਨੇ ਪੰਜਾਬ ਦੇ ਵਿੱਚੋਂ, ਅੱਠ ਸੀਟਾਂ ਕਾਂਗਰਸ ਜਿਹੜੀ ਆ ਉਹ ਸਾਨੂੰ ਛੱਡ ਦੇ ਤੇ ਪੰਜ ਤੇ ਅਸੀਂ ਲੜੀਏ। ਇੰਜ ਹੋ ਸਕਦਾ ਕਿਤੇ? ਅੱਧੀਆਂ ਅੱਧੀਆਂ ਜਾਂ ਹੋਰ ਕਿਸੇ ਤਰੀਕੇ ਨਾਲ ਇਹਨਾਂ ਦਾ ਹਲੀ ਇਹਨਾਂ ਦਾ ਇਹਦੇ ਵਿੱਚੋਂ ਜੇ ਸਮਝੌਤਾ ਵੀ ਕਿੰਨੀਆਂ ਸੀਟਾਂ ਲੈਣੀਆਂ ਹਲੀ ਉਹਦੇ ਵਿੱਚੋਂ ਵੀ ਪੈਣਾ। ਇਸ ਕਰਕੇ ਆਮ ਆਦਮੀ ਪਾਰਟੀ ਦਾ ਪ੍ਰਭਾਵ ਜਿੰਨਾ ਸੀ ਓਨਾ ਰਹਿ ਨਹੀਂ ਗਿਆ। ਬਾਕੀ ਇਹ ਹੁਣ ਕੋਈ ਨਵੀਂ ਸਰਕਾਰ ਵੀ ਨਹੀਂ ਰਹਿ ਗਈ, ਹੁਣ ਇਹਨਾਂ ਨੂੰ ਪੌਣੇ ਦੋ ਸਾਲ ਤੋਂ ਉੱਤੇ ਸਮਾਂ ਹੋਣ ਲੱਗਾ ਆ। ਇਸ ਕਰਕੇ ਇਹਨਾਂ ਨੂੰ ਕੋਈ ਆਪਣਾ ਆਪ ਜਿਹੜਾ ਹੈ ਉਹ ਕਰਨਾ ਚਾਹੀਦਾ। ਤੇ
ਕੀ ਲੱਗਦਾ ਅੱਗੇ ਜਿਵੇਂ ਲੋਕ ਸਭਾ ਇਲੈਕਸ਼ਨ ਹੋਣ ਜਾਂ ਫਿਰ ਵਿਧਾਨ ਸਭਾ ਇਲੈਕਸ਼ਨ ਹੋਣ, ਫਾਈਟ ਹੁੰਦੀ ਸੀ, ਇਸ ਵਾਰੀ ਮੁਕਾਬਲਾ ਲੱਗਦਾ ਤਿਰਕੋਣਾ ਨਜ਼ਰ ਆਏਗਾ ਜਾਂ ਨਹੀਂ
ਕਿੱਥੇ ਪੰਜਾਬ ਦੇ ਵਿੱਚ
ਪੂਰੇ ਦੇਸ਼ 'ਚ?
ਨਹੀਂ ਤਕੋਨਾ ਗੱਲ ਤੇ ਉਹੀ ਆ ਵੀ ਜਦੋਂ ਦੋ ਹੀ ਦੋ ਹੀ ਹੋਣੇ, ਇੱਕ ਇੰਡੀਆ ਗੱਠਜੋੜ ਬਣਨਾ ਤੇ ਇੱਕ ਬੀਜੇਪੀ ਦਾ ਐਨਡੀਏ ਜਿਹੜਾ ਰਹਿਣਾ ਰਹਿਣਾ, ਇਹਨਾਂ ਦੋਵਾਂ ਨਾਲ ਹੀ ਫਾਈਟ ਫਾਈਟ ਹੋਣੀ ਆ।
ਹੂੰ
ਤੇ ਇਹ ਵੇਖੋ ਵੀ ਐਨਡੀਏ ਦੇ ਵਿੱਚ ਕਿੰਨੇ ਧੜੇ ਮਜ਼ਬੂਤ ਰਹਿੰਦੇ ਨੇ। ਉਹ ਸਾਰੇ ਨਿਤਿਸ਼ ਕੁਮਾਰ ਵਰਗੇ ਜਿੰਨੇ ਵੀ ਆ, ਕੇਸੀ ਕੇਸੀ ਰਾਓ ਤੇ ਕੇਸੀਆਰ ਜਿਹੜਾ ਉਹ ਤੇ ਹਾਰ ਹੀ ਗਿਆ ਆ ਹੁਣ। ਪਹਿਲੋਂ ਉਹ ਉਹ ਵੀ ਮੁੱਖ ਪ੍ਰਧਾਨ ਮੰਤਰੀ ਦੇ ਜਿਹੜੇ ਉਹ ਸੁਪਨੇ ਲੈਂਦਾ ਸੀ, ਤੇ ਉਹ ਤੇ ਚਲੋ ਉੱਥੇ ਕਾਂਗਰਸ ਆ ਗਈ ਆ ਤੇ ਉਹ ਤੇ ਹਾਰ ਹੀ ਗਿਆ। ਤੇ ਇਸ ਕਰਕੇ ਇਹ ਸਾਰੇ ਜਿੰਨੇ ਇਹ ਇਹ ਹੈਗੇ ਆ, ਇਹ ਦੋ ਹੀ ਮੁਕਾਬਲਾ, ਮਤਲਬ ਇਹ ਗੱਠਜੋੜ ਦਾ, ਇੰਡੀਆ ਗੱਠਜੋੜ ਦਾ ਤੇ ਆਪਣਾ ਐਨਡੀਏ ਦਾ ਹੀ ਹੋਣਾ ਹੈ।
ਜੇ ਗੱਲ ਕਰੀਏ ਇੰਡੀਆ, ਭਾਜੀ ਤੁਹਾਡੇ ਨਾਲ ਜੇ ਗੱਲ ਕਰੀਏ, ਇੰਡੀਆ ਗੱਠਜੋੜ ਜ਼ਰੂਰ ਹੋਇਆ, ਲੇਕਿਨ ਜਿਹੜੇ ਥੱਲੇ ਨੇਤਾ ਵਾ, ਜਿਵੇਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਨੇਤਾ ਵਾ, ਉਹ ਇਸ ਗੱਠਜੋੜ ਨੂੰ ਮੰਨਦੇ ਨਹੀਂ।
ਪੰਜਾਬ ਵੇਖੋ ਜੀ, ਇਸ ਵਕਤ ਪੰਜਾਬ ਨੂੰ ਸਾਰੇ ਬੰਨਿਓ ਘੇਰਿਆ ਪਿਆ ਵਾ ਪੰਜਾਬ।
ਹੂੰ ਅੱਧਰ ਆਣਾ।
ਜੇ ਪੰਜਾਬ ਦੇ ਜਿਹੜੇ ਲੀਡਰ ਆ, ਉਹ ਵੀ ਇੱਕ ਲੋਲੀਪੌਪ ਦੇ ਰਹੀਆਂ ਪਾਰਟੀਆਂ।
ਹੂੰ
ਤੇ ਜਿੱਦਾਂ ਹੁਣ ਤੁਸੀਂ ਗੱਲ ਕੀਤੀ ਆ, ਮੈਂ ਤਾਂ ਸਿਰਫ ਆਪਣੇ ਪੰਜਾਬ ਦੀ ਗੱਲ ਹੀ ਕਰਦਾ ਵਾਂ ਜਿੰਨੀ ਵੀ ਕਰਦਾ ਵਾਂ, ਕਿਉਂਕਿ ਜਿਹੜੀਆਂ ਭਾਰਤ ਦੀਆਂ ਉਨੱਤੀ ਤੀਹ ਸਟੇਟਾਂ ਨੇ, ਉਨੱਤੀ ਤੀਹ ਸਟੇਟਾਂ ਜਿਹੜੀਆਂ ਵਾ, ਉੱਥੇ ਉਨੱਤੀ ਤੀਹ ਮੁੱਖ ਮੰਤਰੀ ਆ ਇੱਕ ਪ੍ਰਧਾਨ ਮੰਤਰੀ ਦੇ ਥੱਲੇ।
ਹੂੰ
ਪੰਜਾਬ ਜਿਹੜੀ ਸਾਡੀ ਇੱਕ ਵੱਖਰੀ ਖੇਤਰੀ ਪਾਰਟੀ ਆ। ਹੁਣ ਇੱਥੇ ਇੱਕ ਵੱਖਰੀ ਕੌਮ ਵੱਸਦੀ ਆ ਕਿ ਇੱਕ ਬੜੀ ਪੁਰਾਣੀ ਕਹਾਵਤ ਆ, ਕਿੱਸਿਆਂ ਦੇ ਵਿੱਚ ਵੀ ਆ ਤੇ ਇਤਿਹਾਸ ਦੇ ਵਿੱਚ ਵੀ ਆ, ਪੰਜਾਬ ਵੱਸਦਾ ਗੁਰਾਂ ਦੇ ਨਾਂ ਤੇ। ਹੁਣ ਇੱਥੋਂ ਜਦੋਂ ਪੰਜਾਬ ਦੇ ਲੋਕ ਜਿਤਾ ਕੇ ਘਲਾਉਂਦੇ ਆ, ਇੱਥੋਂ ਦੇ ਮੁੱਖ ਮੰਤਰੀ ਨੂੰ ਬਣਾਉਂਦੇ ਆ ਐਮ ਐਲ ਏਆਂ ਦੇ ਰਾਹੀਂ, ਉਦੋਂ ਸਾਡੇ ਜੈਕਾਰੇ ਵੱਜ ਰਹੇ ਹੁੰਦੇ ਆ ਬੋਲੇ ਸੋ ਨਿਹਾਲ ਦੇ ਜਾਂ ਗੁਰੂ ਦੀ ਫਤਿਹ ਦੀ ਸਾਂਝ ਪਾ ਕੇ। ਪਰ ਉੱਥੇ ਜਾ ਕੇ ਬੋਲਦੇ ਆ ਉਹਨਾਂ ਨੂੰ ਜਾ ਕੇ ਖੁਸ਼ ਕਰਨ ਦੇ ਮਾਰੇ, ਮੇਰਾ ਕਹਿਣ ਦਾ ਭਾਵ ਕਿ ਪੰਜਾਬ ਦਾ ਇੱਕ ਮੁੱਖ ਮੰਤਰੀ ਜਿਹੜਾ ਵਾ, ਉੱਥੇ ਉਨੱਤੀ ਮੁੱਖ ਮੰਤਰੀ ਅਗਲੇ ਬੰਨੇ ਬੈਠੇ ਆ, ਇੱਕ ਮੁੱਖ ਮੰਤਰੀ ਇੱਥੋਂ ਦਾ ਬੈਠਾ ਵਾ, ਉਹ ਜਾ ਕੇ ਉਹਨਾਂ ਦੇ ਵਿੱਚ ਹੀ ਰਲ ਜਾਂਦਾ।
ਦੇ ਵਿੱਚ ਵੀ ਕਾਫੀ ਝਗੜੇ ਹੋਏ। ਭਾਜੀ, ਆਖਰੀ ਸਵਾਲ ਤੁਹਾਡੇ ਕੋਲ ਜਾਨਣਾ ਚਾਹਾਂਗੇ ਕਿ ਕੀ ਲੱਗਦਾ ਕਿ ਵਿਕਾਸ ਦੇ ਨਾਮ ਤੇ ਵੋਟਾਂ ਮੰਗੀਆਂ ਜਾਂਦੀਆਂ, ਭਾਵੇਂ ਉਹ ਕੇਂਦਰ ਹੋਏ, ਭਾਵੇਂ ਕੋਈ ਸਟੇਟ ਦੇ ਇਲੈਕਸ਼ਨ ਹੋਣ, ਲੇਕਿਨ ਉਸ ਤੋਂ ਬਾਅਦ ਵਿਕਾਸ ਨਜ਼ਰ ਨਹੀਂ ਆਉਂਦਾ, ਸਿਰਫ ਵੋਟਾਂ ਤੱਕ ਹੀ ਉਹ ਵਿਕਾਸ ਸੀਮਤ ਰਹਿ ਜਾਂਦਾ?
ਉਹ ਤਾਂ ਬਿਲਕੁਲ ਸਹੀ ਆ ਜੀ, ਜਿਹੜੀ ਵੀ ਸਰਕਾਰ ਅੱਗੇ ਆਉਂਦੀ ਉਹ ਵਿਕਾਸ ਨੂੰ ਲੈ ਕੇ ਆਉਂਦੀ ਕਿ ਅਸੀਂ ਵਿਕਾਸ ਕਰਾਂਗੇ, ਲੇਕਿਨ ਗਰਾਊਂਡ ਲੈਵਲ ਤੇ ਵਿਕਾਸ ਨਹੀਂ ਹੁੰਦਾ। ਉਹ ਵਿਸ਼ਵਾਸ ਜਿਹੜਾ ਲੋਕਾਂ ਦਾ ਟੁੱਟ ਗਿਆ ਵਾ, ਲੱਗਦਾ ਲੋਕਾਂ ਨੂੰ ਵੀ ਇਹ ਸਰਕਾਰਾਂ ਮਤਲਬ ਮੁਸ਼ਕਲ ਆ, ਕੁਝ ਨਹੀਂ ਕਰ ਸਕਦੀਆਂ।
ਭਾਜੀ, ਤੁਹਾਡੇ ਕੋਲ ਆਖਰੀ ਸਵਾਲ, ਕਿਸ ਮੁੱਦਿਆਂ ਨੂੰ ਲੈ ਕੇ ਲੋਕ ਇਸ ਵਾਰੀ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ 'ਚ VOTING ਕਰਨਗੇ? ਕੀ ਵਿਕਾਸ ਦੇ ਮੁੱਦੇ ਤੇ ਜਾਂ ਫਿਰ ਪੁਰਾਣੀਆਂ ਜਿਹੜੇ ਵਾਅਦੇ ਕੀਤੇ ਸੀ ਜਿਹੜੇ ਪੂਰੇ ਨਹੀਂ ਹੋਏ ਉਹ ਮੁੱਦਿਆਂ ਨੂੰ ਲੈ ਕੇ?
ਪਹਿਲੀ ਤੇ ਗੱਲ ਆ ਵੀ ਇਸ ਜਿਹੜੀ ਸਰਕਾਰ ਦੇ ਵਿੱਚ ਉਹ ਨਸਲੀ ਦੰਗੇ ਜਿਹੜੇ ਆ ਉਹ ਕਾਫੀ ਹੋਏ ਆ। ਦੂਸਰਾ ਇਹ ਜਿਹੜਾ ਆ ਵੀ ਇੱਕੋ ਹੀ ਧਰਮ ਨੂੰ ਚੰਗਾ ਮੰਨਣਾ, ਦੂਜੇ ਨੂੰ ਨਹੀਂ ਮੰਨਣਾ, ਇਹ ਵੀ ਜਿਹੜੀ ਗੱਲ ਆ। ਫਿਰ ਕੋਈ ਪੱਤਰਕਾਰਾਂ ਦੇ ਹਮਲੇ, ਕੋਈ ਹੋਰ ਇਹੋ ਜਿਹੇ ਮੁੱਦੇ ਵੀ ਜਿਹੜੇ ਆ ਉਹ ਕਾਫੀ ਛਾਏ ਪਏ ਨੇ। ਕੋਈ ਭਾਸ਼ਾ ਤੇ ਬੋਲੀ ਦਾ ਮਸਲਾ ਵੀ ਹੈਗਾ ਵੀ ਸਾਰੀਆਂ ਸਾਡੇ ਦੇਸ਼ ਦੇ ਵਿੱਚ ਕਿੰਨੀਆਂ ਬੋਲੀਆਂ ਨੇ, ਉਹ ਸਾਰੀਆਂ ਇੱਕੋ ਨੇ, ਲੇਕਿਨ ਇੱਥੇ ਜਿਹੜੀ ਤਰਜੀਹ ਦਿੱਤੀ ਜਾ ਰਹੀ ਆ ਉਹ ਇਕੱਲੀ ਇੱਕੋ ਚੀਜ਼ ਨੂੰ ਬੜਾਵਾ ਦਿੱਤਾ ਜਾ ਰਿਹਾ ਵੀ ਇਹ ਵਧੀਆ। ਤੁਸੀਂ ਭਾਵੇਂ ਡੀਡੀ ਪੰਜਾਬੀ ਵੇਖ ਲਓ, ਭਾਵੇਂ ਕੋਈ ਵੀ ਵੇਖ ਲਓ, ਉਹ ਕਿਹੜੇ ਰੰਗ ਦੇ ਵਿੱਚ ਰੰਗ ਦਿੱਤੇ ਗਏ ਨੇ। ਇਹ ਲੋਕ ਸਾਰਾ ਕੁਝ ਵਾਚ ਰਹੇ ਆ, ਪਰ ਹਲੀ ਉਹਨਾਂ ਦਾ ਜ਼ੋਰ ਨਹੀਂ ਪੈ ਰਿਹਾ ਵੀ ਕਿਹੜੇ ਤਰੀਕੇ ਦੇ ਨਾਲ ਕਰਨਾ ਆ। ਹਾਂ, ਜੇ ਤਾਂ ਇੰਡੀਆ ਗੱਠਜੋੜ ਬਣ ਗਿਆ ਤੇ ਜੇ ਉਹਨਾਂ ਦੇ ਸਾਰੇ ਨੇਤਾ ਸੁਹਿਰਦ ਹੋਏ ਤੇ ਫਿਰ ਨਕਸ਼ਾ ਕੁਝ ਹੋਰ ਹੋਊਗਾ। ਵੈਸੇ ਉਸ ਤਰ੍ਹਾਂ ਇਕੱਲੇ ਤੌਰ ਤੇ ਮੋਦੀ ਨੂੰ ਹਰਾਉਣਾ ਜਿਹੜਾ ਉਹ ਬੜੀ ਮੁਸ਼ਕਲ ਮੁਸ਼ਕਲ ਗੱਲ ਆ। ਜੇ ਜੇ ਇਹ ਕਹਿ ਦੇਣ ਕਾਂਗਰਸ ਵਾਲੇ ਜਾਂ ਹੋਰ ਕੋਈ ਕਹਿ ਦੇਣ ਵੀ ਅਸੀਂ ਮੋਦੀ ਨੂੰ ਹਰਾ ਲੈਣਾ, ਮੋਦੀ ਇਸ ਤਰ੍ਹਾਂ ਨਹੀਂ ਹਰਨਾ। ਇਹ ਖੇਤਰੀ ਪਾਰਟੀਆਂ ਸਾਰੀਆਂ ਜਿਹੜੀਆਂ ਨੇ ਉਹ ਵੈਸੇ ਉਸ ਤਰ੍ਹਾਂ ਐਂਟੀ ਜਿਹੜੀ ਆ ਬੀਜੇਪੀ ਦੇ ਤੇ ਹਰਿਆਣੇ ਦੇ ਵਿੱਚ ਵੀ ਚੱਲ ਰਹੀ ਆ, ਇਹ ਸਾਰੀਆਂ ਹਰ 'ਚ ਥੋੜ੍ਹਾ ਥੋੜ੍ਹਾ ਹੈ, ਪਰ ਇਹ ਗੱਲ ਜਿਹੜੀ ਆ ਬਣਨੀ ਤਾਂ ਹੀ ਆ ਵੀ ਜੇ ਇਹ ਸਾਰੇ ਇਕੱਠ ਦੇ ਵਿੱਚ ਆ ਕੇ ਆਉਣਗੇ ਤੇ ਫਿਰ ਇੰਡੀਆ ਗੱਠਜੋੜ ਜਿਹੜਾ ਉਹ ਕਾਮਯਾਬ ਹੋਊਗਾ। ਨਹੀਂ ਤੇ ਜੇ ਇਹ ਇਕੱਲੇ ਇਕੱਲੇ ਰਹੇ ਤੇ ਮੋਦੀ ਇਹਨਾਂ ਨੂੰ ਕੋਲੋਂ ਬਿਲਕੁਲ ਵੀ ਢੱਠਣਾ ਨਹੀਂ ਜੇ, ਉਹਨੇ ਫੇਰ ਵੀ ਢਾਹ ਜਾਣਾ।
ਸੋ ਮੁਕਾਬਲਾ ਜ਼ਰੂਰ ਕੜਾ ਹੋਏਗਾ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ 'ਚ। ਲੋਕਾਂ ਨੂੰ ਵੀ ਇੰਤਜ਼ਾਰ ਹੈ, ਕਿਉਂਕਿ ਲੋਕਾਂ ਦੁਆਰਾ ਜਿਹੜਾ ਕੇਂਦਰ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਕਿਸਾਨਾਂ ਨਾਲ ਵਾਅਦੇ ਕੀਤੇ ਸੀ, ਉਸ ਦਾ ਵੀ ਸ਼ਾਇਦ ਜਵਾਬ ਕਿਸਾਨ ਦੇਣਗੇ। ਲੇਕਿਨ ਇਸ ਵਾਰੀ ਮੁਕਾਬਲਾ ਲੋਕਾਂ ਦਾ ਜ਼ਰੂਰ ਕਹਿਣਾ ਕਿ ਜੇ ਇੰਡੀਆ ਗੱਠਜੋੜ ਇਕੱਠਾ ਹੋ ਕੇ ਲੜੇਗਾ ਤੇ ਜ਼ਰੂਰ ਇਸ ਮੁਕਾਬਲੇ ਨੂੰ ਦੇਖਣ ਦਾ ਮਜ਼ਾ ਆਏਗਾ। ਅਮਿਤ ਸ਼ਰਮਾ, Punjab Tak, Amritsar.